ਪੇਪਰ ਤੋਂ ਪਹਿਲਾਂ ਮੈਨੂੰ ਮੇਰੇ ਕਲਾਸ ਇੰਚਾਰਜ ਅਧਿਆਪਕ ਨੇ ਫੀਸ ਬਾਰੇ ਪੁੱਛਿਆ। ਮੈਂ ਆਪਣੇ ਕੋਲੋਂ ਹੀ ਆਖ ਦਿੱਤਾ ਕਿ ਪੇਪਰਾਂ ਤੋਂ ਬਾਅਦ PTM ਉੱਤੇ ਮੇਰੇ ਪਿਤਾ ਜੀ ਫੀਸ ਭਰ ਕੇ ਜਾਣਗੇ। ਮੇਰੇ ਇਹ ਗੱਲ ਅਧਿਆਪਕ ਨੂੰ ਆਖਣ ਬਾਰੇ ਮੇਰੇ ਪਿਤਾ ਜੀ ਨੂੰ ਕੁਝ ਨਹੀਂ ਪਤਾ ਸੀ। ਆਖ਼ਰੀ ਪੇਪਰ ਵਾਲੇ ਦਿਨ PTM ਦਾ ਦਿਨ ਵੀ ਦੱਸ ਦਿੱਤਾ ਗਿਆ। ਜਿਸ ਤਰ੍ਹਾਂ ਦੇ ਖ਼ਿਆਲਾਂ ਵਿੱਚ ਮੈਂ ਜੀ ਰਿਹਾ ਸੀ, ਮੈਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ ਇਸ ਵਾਰ ਮੇਰਾ ਪੇਪਰਾਂ ਦਾ ਨਤੀਜਾ ਕੀ ਹੋਵੇਗਾ। PTM ਵਾਲੇ ਦਿਨ ਮੇਰੇ ਪਿਤਾ ਜੀ ਮੇਰੇ ਨਾਲ ਸਕੂਲ ਮੇਰਾ ਨਤੀਜਾ ਜਾਣਨ ਲਈ ਆਏ। ਸਾਰੇ ਰਸਤੇ ਮੇਰੇ ਪਿਤਾ ਜੀ ਮੈਨੂੰ ਖੁਸ਼ੀ ਨਾਲ ਪੁੱਛਦੇ ਰਹੇ ਕਿ ਇਸ ਵਾਰ ਕਿੰਨਵੇਂ ਨੰਬਰ ਉੱਤੇ ਆਵੇਂਗਾ। ਮੈਂ ਉਹਨਾਂ ਦੇ ਪਿੱਛੇ ਸਾਈਕਲ ਦੇ ਕੈਰੀਅਰ ਉੱਤੇ ਉਦਾਸ ਬੈਠਾ ਝੂਠੀ-ਮੂਠੀ ਹੱਸ ਕੇ ਕਹਿੰਦਾ ਰਿਹਾ ਕਿ ਉਹ ਤਾਂ ਅਧਿਆਪਕ ਹੀ ਦੱਸਣਗੇ, ਮੈਨੂੰ ਕੀ ਪਤਾ। ਸਕੂਲ ਪਹੁੰਚ ਕੇ ਮੈਂ ਮੇਰੇ ਪਿਤਾ ਜੀ ਨੂੰ ਮੇਰੇ ਕਲਾਸ ਇੰਚਾਰਜ ਅਧਿਆਪਕ ਕੋਲ ਲੈ ਗਿਆ। ਮੇਰੇ ਪਿਤਾ ਜੀ ਦੇ ਚਿਹਰੇ ਉੱਤੇ ਅੰਤਾਂ ਦੀ ਖੁਸ਼ੀ ਸੀ ਕਿ ਹੁਣ ਮੈਨੂੰ ਮੇਰੇ ਪੁੱਤਰ ਦੀਆਂ ਤਾਰੀਫ਼ਾਂ ਸੁਣਨ ਨੂੰ ਮਿਲਣਗੀਆਂ। ਪਰ ਮੇਰੇ ਕਲਾਸ ਇੰਚਾਰਜ ਅਧਿਆਪਕ ਨੂੰ ਮੇਰਾ ਵਤੀਰਾ ਕਦੇ ਪਸੰਦ ਹੀ ਨਹੀਂ ਆਇਆ। ਉਹਨਾਂ ਨਾਲ ਕਦੇ ਮੈਂ ਘੁਲਿਆ-ਮਿਲਿਆ ਹੀ ਨਹੀਂ। ਇਹਨਾਂ ਸੱਤਵੀਂ ਜਮਾਤ ਦੇ 6 ਮਹੀਨਿਆਂ ਵਿੱਚ ਮੈਂ ਬਹੁਤ ਘੱਟ ਗੱਲਬਾਤ ਉਹਨਾਂ ਨਾਲ ਕੀਤੀ ਹੋਣੀ ਹੈ ਅਤੇ ਹੁਣ ਤਾਂ ਮੈਂ ਉਹਨਾਂ ਨੂੰ ਗੁੱਡ ਮਾਰਨਿੰਗ ਵਿਸ਼ ਕਰਨਾ ਵੀ ਛੱਡ ਦਿੱਤਾ ਸੀ। ਮੇਰੇ ਪਿਤਾ ਜੀ ਅਧਿਆਪਕ ਅੱਗੇ ਲੱਗੇ ਇੱਕ ਬੈਂਚ ਉੱਤੇ ਬੈਠ ਗਏ। ਮੈਂ ਮੇਰੇ ਪਿਤਾ ਜੀ ਦੇ ਨਾਲ ਇੱਕ ਪਾਸੇ ਖੜ੍ਹਾ ਹੋ ਗਿਆ। ਮੇਰੇ ਅਧਿਆਪਕ ਨੇ ਮੇਰੇ ਚਿਹਰੇ ਵੱਲ ਵੇਖ ਕੇ ਮੇਰੇ ਪਿਤਾ ਜੀ ਨੂੰ ਕਿਹਾ ਕਿ ਤੁਹਾਡਾ ਬੱਚਾ ਕਲਾਸ ਦਾ ਅਨੁਸ਼ਾਸਨ ਭੰਗ ਕਰਕੇ ਰੱਖਦਾ ਹੈ, ਚਲਾਕੀ ਨਾਲ ਉੱਤਰ ਦਿੰਦਾ ਹੈ। ਇਸ ਵਾਰ ਕਲਾਸ ਵਿੱਚੋਂ ਅੱਠਵੇਂ ਨੰਬਰ ਉੱਤੇ ਆਇਆ ਹੈ। ਮੇਰੇ ਪਿਤਾ ਜੀ ਦਾ ਮੇਰਾ ਅੱਠਵਾਂ ਸਥਾਨ ਸੁਣ ਕੇ ਚਿਹਰਾ ਉਤਰ ਗਿਆ। ਮੇਰੇ ਪਿਤਾ ਜੀ ਨੇ ਅਧਿਆਪਕ ਨੂੰ ਆਖਿਆ, ਪਿਛਲੀ ਵਾਰ ਤਾਂ ਇਹ ਤੀਜੇ ਨੰਬਰ ਉੱਤੇ ਆਇਆ ਸੀ, ਇਸ ਵਾਰ ਕਿਵੇਂ ਪਿੱਛੇ ਰਹਿ ਗਿਆ? ਸਰ, ਤੁਸੀਂ ਦੁਬਾਰਾ ਵੇਖ ਕੇ ਦੱਸੋ, ਇਹ ਤਾਂ ਪੜ੍ਹਾਈ ਵਿੱਚ ਬਹੁਤ ਵਧੀਆ ਹੈ, ਰੋਜ਼ਾਨਾ ਮਿਹਨਤ ਨਾਲ ਪੜ੍ਹਦਾ ਹੈ। ਕਲਾਸ ਇੰਚਾਰਜ ਅਧਿਆਪਕ ਨੇ ਮੇਰੇ ਪਿਤਾ ਜੀ ਦੀ ਕੋਈ ਗੱਲ ਨਹੀਂ ਸੁਣੀ ਅਤੇ ਨਤੀਜੇ ਵਾਲੀ ਕਾਪੀ ਉੱਤੇ ਨੰਬਰ ਲਿਖ ਕੇ ਕਾਪੀ ਮੇਰੇ ਪਿਤਾ ਜੀ ਨੂੰ ਫੜਾ ਦਿੱਤੀ। ਨਾਲ ਹੀ ਕਿਹਾ ਕਿ ਪ੍ਰਿੰਸੀਪਲ ਮੈਮ ਨੂੰ ਮਿਲ ਕੇ ਜਾਇਓ।